ਪੰਜਾਬ ਪੁਲਿਸ ਵੱਲੋਂ ਪੰਜਾਬ ਨੂੰ ਨਸ਼ਾ ਮੁਕਤ ਸੂਬਾ ਬਣਾਉਣ ਦੇ ਲਈ ਵਿੰਡੀ ਮੁਹਿੰਮ ਦੇ ਤਹਿਤ ਸਰਕਲ ਕਨੌਰ ਦੀ ਪੁਲਸ ਨੇ ਵੱਖ-ਵੱਖ ਥਾਵਾਂ ਤੇ ਛਾਪਾ ਮਾਰੀ ਕਰ ਵੱਡੀ ਮਾਤਰਾ ਵਿੱਚ ਨਸ਼ੀਲਾ ਪਾਊਡਰ ਸ਼ਰਾਬ ਪੁੱਕੀ ਬਰਾਮਦ ਕਰਨ ਸਫਲਤਾ ਹਾਸਲ ਕੀਤੀ ਹਾ ਆਓ ਕੀ ਕਹਿੰਦੇ ਹਨ ਸਰਕਲ ਕਨੌਰ ਦੇ ਡੀਐਸਪੀ ਬੂਟਾ ਸਿੰਘ ਦੇਖਦੇ ਆ ਨੈਸ਼ਨਲ ਜੂ ਚੈਨਲ ਫੋਕਸ ਦੀ ਜਵਾਨੀ ਜੂ ਐਸਐਸਪੀ ਸਾਹ ਪਟਿਆਲਾ ਜੀ ਗੁਰੂ ਕੁਮਾਰ ਸ਼ਰਮਾ ਐਪੀਐਸ ਜੀ ਸਦੀ ਵਾਈ ਦੇ ਵਿੱਚ ਸ਼ਰੂਲ ਨੂੰ ਉਪਰੋਸ ਨੂੰ ਪੰਜਾਬ ਸਰਕਾਰ ਨੂੰ ਉੱਚਾ ਦਾਤਾ ਤੇ ਮਤੇ ਨਜ ਬਾੜੇ ਉਸ ਤੇ ਖਾਸ ਤੌਰ ਤੇ ਨਸ਼ੀ ਦੇ ਸਮਾਜ ਦਾ 20% ਜੋ ਹਰ ਦਾਤਾਂ ਜਾਰੀ ਕੀਤੀਆਂ ਨੂੰ ਉਲਵੀ ਲੜੀ ਵਿੱਚ ਐਸਪੀ ਜੀ ਤ੍ਰਿਜੂਵੇਸ਼ ਕੁਮਾਰ ਸ਼ਰਮਾ ਤੇ ਵਾਈ ਵਿੱਚ ਨੌਰ ਰੋਡਿੰਗ ਨੂੰ ਪਰਸੋਂ ਤੋਂ ਅਲੱਗ-ਅਲੱਗ ਟੀਮਾਂ ਬਣਾ ਕੇ ਪੂਰੇ ਲੋਨ ਸ਼ੰਭੂ ਦੇ ਕੀੜਗਣੀ ਵਾਲੇ ਇਲਾਕੇ ਵਿੱਚ ਜਿਹੜਾ ਹੈ ਉਹ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਹੈ। ਕੱਲ ਇਸੇ ਸਰਚ ਆਪਰੇਸ਼ਨ ਦਰਾਲ ਬਨੌਰ ਪੁਰਸ ਨੂੰ ਇੱਕ ਵੱਡੀ ਕਾਰਜ ਜਨ ਜੁੜੀ ਦੇ ਵਿੱਚ ਐਸ.ਐਚ.ਓ. ਸ਼ੰਭੂ ਇੰਸਪੈਕਟਰ ਨਾਲ ਪਾਸੇ ਤੇ ਚੌਕੀ ਚਾਰ ਟੇਬਲਾ ਐਸ.ਏ. ਉਤਾਪ ਸਿੰਘ ਐਸ.ਏ. ਭਦਰਪ ਸਿੰਘ ਤੋਂ ਲੈ ਕੇ ਸ਼ੰਭੂ ਤੇ ਇਹਨਾਂ ਦੀ ਸਾਰੀ ਦੀ ਟੀਮ ਨੇ ਸੁਧਰਾ ਮਿਰਦੇ ਆਰਪ੍ਰੀਤ ਸਿੰਘ ਤੇ ਅਮਰਪ੍ਰੀਤ ਸਿੰਘ ਵਾਸੀ ਜਿਹੜੇ ਮੋਦੀ ਦੇ ਇਹਦੇ ਖਿਲਾਫ ਮੁਕੱਦਮਾ ਨੰਬਰ 68 2362024 1522 6885 ਐਨਡੀਪੀਐਸ ਐਕਟ ਦੇ ਅਧਾਰ 'ਤੇ ਦਰਜ ਕੀਤਾ ਤੇ ਇਹਦੀ ਤਫतीश ਦੌਰਾਨ ਜਿਹੜਾ ਹੈ ਇਹਨਾਂ ਦੋਨੋਂ ਦੋਸ਼ੀਆਂ ਨੂੰ ਕਾਬੂ ਕੀਤਾ ਤੇ ਇਹਨਾਂ ਕੋਲੋਂ 15 ਕਿਲੋਗ੍ਰਾਮ ਸੋਰੀ 20 ਕਿਲੋਗ੍ਰਾਮ ਕੂਕੀ ਔਰ ਚੂਰਾ ਪਾਉਡਰ ਤੇ 500 ਗ੍ਰਾਮ ਚਿੱਟਾ ਪਾਉਡਰ ਪ੍ਰਾਪਤ ਕੀਤੇ ਤੇ ਇਹਨਾਂ ਬੰਦਿਆਂ ਨੂੰ ਰਗਿਆ ਸੀ ਪਰ ਇਹਦੇ ਨਾਲ ਹੀ ਇਹਨਾਂ ਕੋਲੋਂ 40000 ਰੁਪਇਆ ਡਰਗਮਨੀ ਤੇ ਇੱਕ ਜਿਹੜੀ ਹੈ ਇਹਨਾਂ ਨੇ ਇਹ ਮਸ਼ੀਨੇ ਪਦਾਰਥ ਦਾ ਜਿਹੜਾ ਕਾਰਵਰਤੀ ਸੀ ਉਹ ਵੀ ਇਹਨਾਂ ਨੇ ਕਬਜ਼ੇ ਵਿੱਚ ਲਈ ਹੈ ਦੋਨੋਂ ਦੋਸ਼ੀਆਂ ਨੂੰ ਗ੍ਰਿਫਤਾਰੀ ਹੋ ਚੁੱਕੀ ਹੈ ਅਲੀਕੋਹ ਦੇ ਵਿੱਚ ਰਿਪੇਸ਼ ਕੀਤਾ ਹੈ ਪੇਸ਼ ਕਰਕੇ ਇਹਨਾਂ ਦਾ ਬੋਸ ਮੰਨ ਲਿਆ ਇਹਨਾਂ ਦੋਸ਼ੀਆਂ ਤੋਂ ਸਖਤੀ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਇਹਦੇ ਬਾਰੇ ਪਤਾ ਕੀਤਾ ਜਾ ਰਿਹਾ ਕਿ ਇਹ ਜਿਹੜਾ ਹੈ ਕੁਪੀਤੇ ਨਸ਼ੀਲਾ ਪਦਾਰਥ ਕਿੱਥੋਂ ਲੈ ਕੇ ਆਏ ਹਨ ਤਾਂ ਇਹ ਜਿਹੜਾ ਫੀਡ ਤੱਕ ਦੀ ਗਤੀਸ਼ ਹੋਏਗੀ ਤੇ ਇਹਨਾਂ ਨੇ ਕਿੱਥੇ ਵੇਚਣਾ ਸੀ ਕਿਹਨੂੰ ਦੇਣਾ ਸੀ ਉਹਦੇ ਬਾਰੇ ਵੀ ਜਿਹੜਾ ਹੈ ਅਸੀਂ ਇਨਵਾਈ ਨਾਲ ਵਿਚਾਰਾਂਗੇ ਦਰਾਂ ਨੇ ਕੰਪਨੀਸ਼ਿਨਾਂ ਦੁਸ਼ੀ ਜਾਇਦਾਦ ਹੈ ਉਹਦੇ ਬਾਰੇ ਵੀ ਜਿਹੜਾ ਹੈ ਅਰਦਾ ਕਰਤੀ ਜਾਊਗੀ ਕਿ ਇਹਨਾਂ ਨੇ ਜਿਹੜੀ ਇਹ ਡਿਵੀਨ ਜਾਇਦਾਦ ਘਰਬਾਰ ਜਾਂ ਕੋਈ ਵੀ ਚੀਜ਼ ਜਿਹੜਾ ਲੈ ਲਈ ਨੇ ਉਹ ਅਗਰ ਨਸ਼ੀਲੇ ਪਦਾਰਥਾਂ ਦਾ ਧੰਦਾ ਕਰਕੇ ਲੈ ਨੇ ਤਾਂ ਉਹਦੇ ਖਿਲਾਫ ਵੀ ਜਿਹੜਾ ਹੈ ਕਾਨੂੰਨ ਦੇ ਤਹਿਤ ਐਂਟੀ-ਡ੍ਰੈਗ ਦੇ ਤਹਿਤ ਵੀ ਹੈ ਕਾਰਵਾਈ ਕੀਤੀ ਜਾਏਗੀ ਤੇ ਜੇਕਰ ਉਹ ਵਾਕਈ ਮਸ਼ੀਨੇ ਬਾਜ਼ਾਰ ਦਾ ਵਪਾਰ ਕਰਕੇ ਪਾਈ ਗਈ ਜਾਂਦਾ ਵਿਗੜੀ ਤਾਂ ਗੁਰ ਕੀਤੀ ਜਾਏਗੀ ਇਹ ਇਸੇ ਲੜੀ ਚ ਜਿਹੜਾ ਹੈ ਕਾਲਾਕਰ ਆਪਤੀਪੁਸ਼ ਨੇ ਸਾਫ ਸਿੰਘ ਨਾਮੀ ਵਿਅਕਤੀ ਨੂੰ ਕਾਬੂ ਕਰਕੇ ਉਹਦੇ ਖਿਲਾਫ ਮਕਦਮਾ ਦਰਜ ਕਰਜਾ ਬਾਈਕਾਡ ਚਸ਼ੀ ਤੇ ਦੱਟ ਕਰਕੇ ਉਹਨੇ 40 ਗ੍ਰਾਮ ਜਿਹੜਾ ਹੈ ਚਿੱਟਾ ਪ੍ਰਾਪਤ ਕੀਤਾ ਤੇ ਉਹਦੀ ਵੀ ਗ੍ਰਿਫਤਾਰੀ ਹੋ ਚੁੱਕੀ ਹੈ ਉਹਨਾਂ ਨੂੰ ਕਸ਼ਮਾ ਰਿਆ ਉਹਨੂੰ ਬਹੁਤ ਸਖੀਰਾ ਕਚਮ ਸਥਿਤੀ ਜਾ ਰਹੀ ਹੈ ਅੱਗੇ ਕਾਲਾ ਛੰੂ ਦੀ ਗੱਲ ਸੁਣੋ ਐਸਏ ਉਤਾਰ ਸਿੰਘ ਚੌਕੀ ਦਾ ਟੇਬਲ ਆ ਬੋ ਜਿਹੜਾ ਹੈ ਉਹ ਚੋਰੀ ਦੇ 6 ਮੋਬਾਈਲ ਬਣਾਉ ਦਿੱਤੇ ਗਏ ਨੇ ਤੇ ਇਹਦੇ ਵਿੱਚ ਅਜੀਤ ਕੁਮਾਰ ਨਾਂ ਦੇ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ ਕਿ ਉਹਦੀ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਇਹਦੇ ਵਿੱਚ ਵੀ ਚੋਰੀ ਦੇ ਜਿਹੜੇ ਮੋਬਾਈਲ ਦੇ ਹੋਰ ਪਾਸਾ ਹੋ ਵੀ ਸੁਆਮ ਹੈ ਤਾਂ ਇਹ ਜਿਹੜੀ ਹੈ ਕਾਰਵਾਈ ਜਾਰੀ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਦੇ ਨਿਸ਼ਾ ਨਿਰਦੇਸ਼ ਤੇ ਵਾੜਿਆਂ ਅੰਸਰਾਂ ਦਸ਼ੇ ਦੇ ਸੋਗਦਾਨ ਚੋਰ ਟਟੇਰੇ ਆਦਿਲਾ ਫਲਾਈਗੀ ਬਹਿਮ ਦਾ ਇੱਕ ਨਸਾ ਜੀ ਦੇ ਵਿੱਚ ਸਾਨੂੰ ਬਣਵਾਉਣ ਤੋਂ ਸ਼ੁਕਰ ਆਦੂ ਕੋਈ ਕਾਮਯਾਬੀ ਮਿਲੀ ਹੈ ਤੇ ਮੈਂ ਤੁਹਾਡੇ ਚੈਨਲ ਦੇ ਵਾਧੇ ਵਰਾਹੀ ਵਾੜਿਆਂ ਅੰਸਰਾਂ ਚਤਾਵਨੀ ਦੇਣਾ ਚਾਹੁੰਦਾ ਹਾਂ ਕਿ ਮੱਤ ਸੋਚੇ ਕੋਈ ਵਾੜਾ ਅੰਸਰ ਕਿਉਂ ਮਾੜਾ ਕੰਮ ਕਰੇ ਇਕਲੋ ਫੀਲ ਵਿੱਚ ਸ਼ਸ਼ਮੇਰੀ ਵਿੱਚ ਪਛਕਰੇ ਕੋਈ ਹੋਵੇ ਫਲੌਸ ਸਖਤੀ ਨਾਲ ਐਕਸ਼ਨ ਲਿਆ ਜਾਏਗਾ ਸਾਡੀ ਜਿਹੜੀ ਸ਼ਕਤੀ ਹੈ ਲਗਾਤਾਰ ਇਸੇ ਤਰ੍ਹਾਂ ਵਰਤਦਾ ਰਹੇਗੀ ਲੋਕਾਂ ਨੂੰ ਮੈਂ ਅਪੀਲ ਕਰਦਾ ਹਾਂ ਕਿ ਉਹ ਬਾੜੇ ਅੰਸਾ ਦੇ ਖਿਲਾਫ ਨਸ਼ਾ ਵੇਚਣ ਦੇ ਖਿਲਾਫ ਪੁਲਿਸ ਨੂੰ ਸਹਿਯੋਗ ਦੇਣ ਜੋਨ ਨੂੰ ਸਟਾਈ ਨੰਬਰ ਪੁਲਿਸ ਨੂੰ ਦਿੱਤੇ ਵੇਲੇ ਉਹਨਾਂ ਦੇ ਤੇ ਸੂਚਨਾ ਦੇ ਸਾਡੇ ਸਟੂਡੈਂਟਸ ਜਿਹੜਾ ਨੇ ਅਸੀਂ ਉਹਨਾਂ ਦਾ ਨਾਮ ਵੀ ਕੁੱਟੱਖਾਂਗੇ ਤੇ ਉਹਨਾਂ ਨੂੰ 15 ਅਗਸਤ ਦੇ ਵਿਸ਼ੇਸ਼ ਤੌਰ ਤੇ ਸੰਬੋਧਿਤ ਕਰਵਾਵਾਂਗੇ ਤੇ ਦੂਜੀ ਬੇਨਤੀ ਮੇਰੀ ਇਹ ਹੈ ਕਿ ਪੁਲਿਸ ਦੀ ਭਰਤੀ ਅੱਗੇ ਹੋੜੀ ਨੌਜਵਾਨ ਜਿਹੜੇ ਅੱਗੇ ਉਹਨਾਂ ਪਿੰਡਾਂ ਵਾਲੇ ਉਹ ਆਪਣੇ ਸਾਰੇ ਤੌਰ ਤੇ ਮਿਹਨਤ ਕਰਨ ਤੇ ਪੇਪਰ ਪਾਸ ਕਰ ਪਾਸ ਕਰਕੇ ਪੁਲਿਸ ਦੇ ਵਿੱਚ ਸੇਵਾ ਕਰ ਤੇ ਸਿਵਾਜ ਦੇ ਵਿੱਚ ਜਿਹੜੀ ਹਿੰਗਿਆ ਉਹਨੂੰ ਪ੍ਰਸ਼ਾਸਨ ਵਿਭਾਗ ਰੱਖਣ